ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਤੁਸੀਂ ਸਾਰੇ? I hope ਤੁਸੀਂ ਸਾਰੇ ਜਣੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ, ਆਪਣੇ ਆਪਣੇ ਘਰਾਂ 'ਚ ਹੱਸਦੇ ਵਸਦੇ ਹੋਵੋਗੇ। ਤੇ ਸ਼ੁਰੂ ਕਰਦੇ ਹਾਂ ਆਪਾਂ ਅੱਜ ਦਾ ਬਲੌਗ। ਤੇ ਬਲੌਗ ਮੈਂ ਸ਼ੁਰੂ ਕਰਨ ਲੱਗੀ ਹਾਂ ਉਹੀ ਈਵਨਿੰਗ ਟਾਈਮ ਸਾਢੇ ਤਿੰਨ ਪੌਣੇ ਚਾਰ ਦੇ ਕਰੀਬ। ਤੇ ਆਪਾਂ ਆ ਗਏ ਹਾਂ ਹੁਣ ਕਿਚਨ ਦੇ ਵਿੱਚ ਤੇ ਆਪਾਂ ਹੁਣ ਬਣਾਵਾਂਗੇ ਚਾਹ ਤੇ ਨਾਲ ਕੁਝ ਖਾਣ ਲਈ ਬਣਾ ਰਹੀ ਹਾਂ ਮੈਂ। ਭੁੱਖ ਬਹੁਤ ਲੱਗੀ ਹੋਈ ਹੈ ਮੈਨੂੰ ਵੀ, ਮਤਲਬ ਉਹ ਐਸੀ ਭੁੱਖ ਲੱਗੀ ਆਈ ਅੱਜ ਹੈ ਨਾ। ਰੋਟੀ ਮੈਂ ਅਰਲੀ ਖਾ ਲਈ ਆ ਤੇ ਮਤਲਬ ਰੋਟੀ ਵੀ ਕਹਿ ਲਓ ਵੀ ਕਿਹੜੇ ਕਿਹੜੇ ਟਾਈਮ ਦੀ ਹਾਜ਼ਮ ਹੋ ਗਈ, ਕਿਉਂਕਿ ਸੀਰਤ ਦੁੱਧ ਪੀਂਦੀ ਆ ਹੈ ਨਾ, ਤਾਂ ਕਰਕੇ ਮਦਰ ਫੀਡ ਲੈਂਦੀ ਆ ਉਹ। ਤੇ ਬਾਕੀ ਹੁਣ ਆਪਾਂ ਇੱਧਰ ਬਣਾਉਂਦੇ ਆ ਚਾਹ। ਲਓ ਜੀ, ਆਪਣੀ ਇੱਧਰ ਬਣ ਗਈ ਆ ਨਾਲ ਚਾਹ ਤੇ ਨਾਲ ਮੈਂ ਇੱਧਰ ਬਣਾਈ ਆ ਮੈਗੀ ਤੇ ਬਿਨਾਂ ਤੜਕੇ ਤੋਂ ਬਣਾਈ ਹੈ ਮੈਗੀ, ਬਿਲਕੁਲ ਸਿੰਪਲ ਮੈਗੀ ਬਣਾਈ ਹੈ। ਬਸ ਆਪਾਂ ਪਾਣੀ ਦੇ ਵਿੱਚ ਮੈਗੀ ਨੂੰ ਬੋਇਲ ਕਰ ਲਿਆ ਤੇ ਜਿਹੜਾ ਨਾਲ ਮਸਾਲਾ ਦਿੱਤਾ ਹੁੰਦਾ ਉਹੀ ਐਡ ਕਰਤਾ। ਤੇ ਮੈਨੂੰ ਇਹੀ ਮੈਗੀ ਪਸੰਦ ਆ, ਮੈਨੂੰ ਤੜਕੇ ਵਾਲੀ ਮੈਗੀ ਪਸੰਦ ਨਹੀਂ ਹੈਗੀ। ਮੈਂ ਮਤਲਬ ਕਿ ਪਿਆਜ਼ ਵਾਲਾ ਤੜਕਾ ਵਗੈਰਾ ਜਿਹਨੂੰ ਲਾਉਂਦੇ ਆਪਾਂ, ਉਹ ਮੈਗੀ ਮੈਂ ਨਹੀਂ ਖਾਂਦੀ, ਉਹ ਮੈਨੂੰ ਪਸੰਦ ਨਹੀਂ ਹੈਗੀ। ਮੈਨੂੰ ਬਸ ਇਹ ਸਿੰਪਲ ਜਿਹੀ ਮੈਗੀ ਪਸੰਦ ਆ। ਤੇ ਬਣ ਚੁੱਕੀ ਆ ਬਸ ਇਹ, ਤੇ ਅੱਧਾ ਕੁ ਮਿੰਟ ਹੋਰ ਲੱਗਣਾ ਇਹਨੂੰ। ਤੇ ਚਾਹ ਨੂੰ ਵੀ ਉਬਾਲ ਆ ਗਿਆ ਤੇ ਹੁਣ ਪੀਵਾਂਗੇ ਚਾਹ ਤੇ ਨਾਲ ਖਾਵਾਂਗੇ ਮੈਗੀ। ਭੁੱਖ ਬਹੁਤ ਲੱਗੀ ਹੋਈ ਆ। ਤੇ ਬਾਕੀ ਇੱਕ ਆਹੀ ਚੀਜ਼ ਹੋ ਜਾਂਦੀ ਆ ਵੀ ਵੈਸੇ ਮੇਰਾ ਨਾ ਜੀਅ ਕਰਦਾ ਸੀਗਾ ਕੁਛ ਖਾਣ ਨੂੰ ਸਪਾਈਸੀ ਬਾਹਰੋਂ, ਤੇ ਪਰ ਆਪਾਂ ਰਹਿੰਦੇ ਹਾਂ ਹੁਣ ਪਿੰਡ 'ਚ, ਪਹਿਲਾਂ ਸੀਗੇ ਸ਼ਹਿਰ ਦੇ ਵਿੱਚ, ਹੁਣ ਰਹਿੰਦੇ ਹਾਂ ਪਿੰਡ ਦੇ ਵਿੱਚ। ਸੋ ਪਿੰਡ ਦੇ ਵਿੱਚ ਆ ਕੇ ਕੁਛ ਚੀਜ਼ਾਂ ਨਾਲ compromise ਕਰਨਾ ਪੈਂਦਾ ਗਾ। ਤੇ ਪਿੰਡ 'ਚ ਰਹਿਣ ਦੇ ਕੁਛ ਫਾਇਦੇ ਵੀ ਆ ਤੇ ਕੁਛ ਨੁਕਸਾਨ ਵੀ ਆ, ਕਿਉਂਕਿ ਜੇ ਇਹ ਸ਼ਹਿਰ 'ਚ ਹੁੰਦੇ ਹੁਣ ਨੂੰ ਮੈਂ ਕਦੋਂ ਦੀ ਔਡਰ ਕਰ ਦਿੰਦੀ ਜਾਂ ਫਿਰ ਇਹਦੇ ਪਾਪਾ ਜਾ ਕੇ ਲੈ ਆਉਂਦੇ, ਸੋ ਮਿੰਟੋ ਮਿੰਟ ਹੀ ਚੀਜ਼ ਆ ਜਾਂਦੀ ਆ ਹੈ ਨਾ। ਤੇ ਇੱਥੇ ਜੇ ਆਪਾਂ ਔਨਲਾਈਨ ਵੀ ਔਡਰ ਵੀ ਕਰਦੇ ਆ ਹੈ ਨਾ, ਜ਼ੋਮੈਟੋ ਜਾਂ ਸਵਿੱਗੀ 'ਤੇ ਔਡਰ ਵੀ ਕਰਦੇ ਤਾਂ ਘੱਟੋ ਘੱਟ ਪੰਤਾਲੀ ਮਿੰਟ ਦਿਖਾਉਂਦੇ ਆ ਕਿ ਤੁਹਾਡਾ ਔਡਰ ਆ ਨਾ ਰੈਡੀ ਹੋ ਕੇ ਪੰਤਾਲੀ ਮਿੰਟ ਤੱਕ ਆਊਗਾ, ਤੇ ਉਦੋਂ ਤੱਕ ਤਾਂ ਬੰਦਾ ਵੈਸੇ ਹੀ ਭੁੱਖ ਨਾਲ ਬੁਰਾ ਹਾਲ ਹੋ ਜਾਵੇ। ਚਲੋ ਜੀ, ਹੁਣ ਆਪਾਂ ਇਹਨੂੰ ਕੱਢ ਲਈਏ ਪਲੇਟ 'ਚ। ਸੋ ਭੁੱਖ ਬਹੁਤ ਲੱਗੀ ਪਈ ਆ। ਸੀਤ ਦੇਖੋ, ਸੀਤ ਨੇ ਖਾਣੀ ਨਹੀਂ ਕਰਨੀ ਨਹੀਂ, ਸੀਤ ਸੱਜ ਕੇ ਪਹਿਲਾਂ ਬਹਿ ਗਿਆ ਮੈਗੀ ਦੇ ਮੂਹਰੇ। ਹੈ ਓਏ,
ਇਹ ਸੌ ਜੀ ਕਿੱਥੇ ਹੈ?
ਉੱਥੇ ਪਈ ਹੈ ਸੌਸ ਲੈ ਆਓ ਕਹਿੰਦਾ।
ਇੱਕ ਇੱਕ ਪੁੜੀ ਇੱਕ ਦੋ।
ਉਹ ਪਈ ਹੈ ਦੂਸਰੀ ਪਾ ਉੱਪਰ ਢੱਕਣ ਵਾਲਾ ਪਾਊਚ ਜਿਹੜਾ
ਉਹ ਇਹ ਨਹੀਂ ਖੜਾ ਹੈਗਾ।
ਸੌਸ। ਲਓ ਜੀ, ਖਾਓ ਤੁਸੀਂ ਵੀ ਤੇ ਆਪਾਂ ਵੀ ਖਾਈਏ, ਪਰ ਆਪਾਂ ਬਣਾਈ ਆ ਇਹ ਬਿਨਾਂ ਤੜਕੇ ਤੋਂ। ਮੈਨੂੰ ਇਹੀ ਪਸੰਦ ਆ ਇਹ ਬਿਨਾਂ ਤੜਕੇ ਤੋਂ। ਸੌਸ ਲੈਣੀ ਆ? ਹਮ, ਸਹੀ ਹੈ।
ਸਤਿ ਸ਼੍ਰੀ ਅਕਾਲ ਕਰਦੇ ਹੱਥ ਜੋੜ ਕੇ। ਪਾਪਾ ਸੌਸ ਲੈਣ ਗਏ।
ਅੱਛਾ।
ਲਵੇਟ ਗਏ ਤੇ ਉਹ ਤੇ ਸੀਰਤ ਲਵੇਟ ਗਏ।
ਹਾਂ ਖਾ, ਆਏ ਖਾ ਲਾ।
ਸ਼ਾਮ ਦਾ ਟਾਈਮ ਆ, ਧੂਪ ਬੱਤੀ ਆਪਾਂ ਕਰਤੀ ਆ ਤੇ ਸੀਰਤ ਦੇ ਪਾਪਾ ਇੱਧਰ ਲੱਗੇ ਹੋਏ ਆ ਦਵਾਈ ਛਿੜਕਣ। ਦੋ ਵਾਰ ਛਿੜਕਤੀ ਆਪਾਂ, ਥੋੜਾ ਫਰਕ ਪੈ ਗਿਆ ਹੈ ਨਾ ਹੁਣ ਤਾਂ, ਪਹਿਲਾਂ ਬਹੁਤ ਜ਼ਿਆਦਾ ਸੀਗਾ ਤੇਲਾ।
ਆ ਜਾਓ ਇੱਧਰ, ਤਾਂ ਹੀ ਫੁੱਲ ਫੁੱਲ ਵੀ ਆ ਗਏ।
ਹਾਂ ਸੀਤ ਨਾ
ਦੇਖੋ ਗੇਟ ਨਾ ਖੋਲੇ। ਇਹ ਤਾਂ ਉਰੇ ਆ, ਭੱਜ ਕੇ ਉਰੇ ਆ।
ਆਰੇ ਕੀ ਭੱਜ ਗਿਆ ਉਹ?
ਆਏ ਚੀਚੀ, ਡੱਡੂ ਆ ਗਿਆ।
ਤੇ ਹੁਣ ਤਾਂ ਤੋਰੀਆਂ ਵੀ ਲੱਗਣ ਲੱਗ ਗਈਆਂ, ਉਹ ਉੱਪਰ ਵੀ ਲੱਗੀਆਂ ਹੋਈਆਂ, ਪਰ ਮੈਂ ਕਿਹਾ ਤੋੜੂ ਕਿਵੇਂ, ਗਏ ਤੋੜ ਲਾਂਗੇ। ਤੇ ਦਵਾਈ ਹਾਂ, ਤੇ ਆਹ ਦੇਖੋ ਹੁਣ ਫੁੱਲ ਲੱਗਣੇ ਸ਼ੁਰੂ ਹੋ ਗਏ।
ਉਹ ਯੂਟਿਊਬ ਤੇ ਦੱਸਦੇ ਹੁੰਦੇ ਆ।
ਪਹਿਲਾਂ ਤਾਂ ਜਮਾਂ ਹੀ ਖਤਮ ਹੀ ਹੋ ਗਈ ਸੀਗੀ ਸਬਜ਼ੀ ਸਾਰੀ ਹੋਈ ਤੇ ਬਿਲਕੁਲ ਵੀ
ਬਾਲਟੀ ਪੈਰ ਫੜ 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 ਹੱਥ ਲਾ ਦੀਆਂ।
ਬਿਲਕੁਲ ਵੀ ਨਹੀਂ, ਓਹੋ ਡਿੱਗ ਜਾਣਾ ਸੀ ਆਪਾਂ, ਬਿਲਕੁਲ ਵੀ ਨਹੀਂ ਸੀਗਾ ਮਤਲਬ ਕਿ ਫਲ ਉਤਰ ਰਿਹਾ। ਤੇ ਆ ਆਪਣੀ ਛੋਟੇ ਵਾੜ ਕਰੇਲਿਆਂ ਦੀ ਵੱਲ, ਇਹਨੂੰ ਵੀ ਛੋਟੇ ਛੋਟੇ ਕਰੇਲੇ ਲੱਗੇ ਸੀ। ਡੱਡੂ ਆ ਦੇ ਪੁੱਤ। ਤੇ ਅਸੀਂ ਇੱਧਰ ਸਾਨੂੰ ਫੜ ਕੇ ਰੱਖਣਾ ਪੈ ਰਿਹਾ ਕਿਉਂਕਿ ਇਹਨੂੰ ਆਏ ਆ ਵੀ ਮੈਂ ਛੇਤੀ ਇੱਧਰ ਜਾਵਾਂ, ਜੋ ਪਾਪਾ ਕਰ ਰਹੇ ਆ ਉਹ ਮੈਂ ਦੇਖਾਂ। ਆ ਉੱਥੇ ਬਹਿ ਜਾ ਪੁੱਤ, ਪੌੜੀਆਂ ਤੇ ਬਹਿ ਜਾ। ਗੱਡੀ 'ਚ ਬਹਿਣਾ, ਗੱਡੀ ਤਾਂ ਲੌਕ ਆ ਮੈਨੂੰ ਲੱਗਦਾ।
ਨਹੀਂ ਨਹੀਂ, ਬਿਠਾ ਦੇ ਖੋਲ ਕੇ।
ਤੇ ਕਹਿੰਦੀ ਮੈਂ ਗੱਡੀ 'ਚ ਬਹਿਣਾ। ਹਾਏ ਹਾਏ, ਅੱਜ ਨਾ ਮੈਂ ਕਿ ਮੈਨੂੰ ਅੱਜ ਇੰਨੀ ਭੁੱਖ ਲੱਗੀ ਨਾ, ਬਹੁਤ ਭੁੱਖ ਲੱਗੀ ਹੈ ਨਾ, ਮੈਂ ਪਤਾ ਨਹੀਂ ਕਿਉਂ। ਮੈਂ ਕਿਹਾ ਪਿੰਡ ਦਾ ਤੇ ਸ਼ਹਿਰ ਦਾ ਫਰਕ ਤਾਂ ਹੁੰਦਾ ਹੈ ਨਾ ਕਿ ਨਹੀਂ? ਹਾਂ, ਮਤਲਬ ਜਿੱਥੇ ਬੰਦਾ ਰਹਿੰਦਾ ਹੋਵੇ ਫਿਰ ਉਹ ਉਹੋ ਜਿਹਾ ਹੀ ਹੁੰਦਾ। ਜਿਵੇਂ ਆਪਾਂ ਸ਼ਹਿਰ ਦੇ ਵਿੱਚ ਹੀ ਰਹਿੰਦੇ ਸੀਗੇ, ਆਪਾਂ ਨੂੰ ਆਏਂ ਹੁੰਦਾ ਸੀ ਵੀ ਕੋਈ ਵੀ ਚੀਜ਼ ਆ ਤੇ ਜਾ ਕੇ ਮਿੰਟੋ ਮਿੰਟ ਹੀ ਲੈ ਆਉਣੀ ਜਾਂ ਆਰਡਰ ਹੋ ਜਾਣੀ ਤਾਂ ਖਾ ਲੈਣੀ ਬੰਦੇ ਨੇ, ਜਾਂ ਕੋਈ ਵੀ ਚੀਜ਼ ਆ, ਖਾਲੀ ਖਾਣ ਪੀਣ ਦੀ ਨਹੀਂ, ਕੁਛ ਵੀ। ਤੇ ਹੁਣ ਇੱਥੇ ਇਹ ਹੋ ਜਾਂਦਾ ਗਾ ਪਿੰਡ 'ਚ ਵੀ ਪਹਿਲਾਂ ਆਪਾਂ ਨੂੰ ਜਾਣਾ ਪੈਂਦਾ, ਘਾਲਣਾ ਜੀ ਘਾਲਣੀ ਪੈਂਦੀ ਆ, ਫੇਰ ਜਾ ਕੇ ਸਿਰੇ ਲੱਗਦਾ ਕੰਮ। ਤੇ ਚਲੋ ਕੋਈ ਨਾ, ਪਿੰਡ ਦੇ ਜੇ ਫਾਇ ਨੁਕਸਾਨ ਆ ਤਾਂ ਫਾਇਦੇ ਵੀ ਵੈਸੇ ਬਹੁਤ ਆ, ਤੇ ਚੱਲੀ ਜਾਂਦਾ ਇਹ ਤਾਂ ਹਨਾ। ਦੇਖਿਓ ਉਹ ਉੱਪਰ ਐਨ ਸਿਖਰ ਤੇ ਜਾ ਕੇ ਤੋਰੀ ਲੱਗੀ ਆ। ਇੱਕ ਆਹ ਜਿਹੜੀ ਲੱਗੀ ਹੋਈ ਆ ਪਿੱਛੇ ਵੱਲ, ਇਹ ਵਿਚਾਰੀ ਹੌਲੀ ਹੌਲੀ ਜਾ ਰਹੀ ਆ ਉੱਪਰ ਨੂੰ, ਹਜੇ ਇਹਨੂੰ ਕੋਈ ਫੁੱਲ ਨਹੀਂ ਆਇਆ। ਦੇਖੋ ਕਦੋਂ ਤੱਕ ਆਉਣਗੇ।
ਉੱਗੀ ਬੈਠੀ ਹੈ।
ਸੀਟ ਵਿੱਚ ਬੈਠ ਗਿਆ ਗੱਡੀ ਦੇ।
ਇਹ ਜੜਾਂ ਵੀ ਪਾ ਹਟਣ ਦਵਾਈ, ਜੜਾਂ ਵੀ ਪਾ ਹਟਣ।
ਹੈਂ ਪਾ ਦੋ, ਉਹਨੇ ਕਿਹਾ ਸੀਗਾ।
ਵਿਊ ਦੇਖਿਓ ਕਿੰਨਾ ਸੋਹਣਾ ਗਾ, ਸੂਰਜ ਛਿਪ ਰਿਹਾ ਵਾ। ਤੇ ਜੇ ਮੈਂ ਕੋਠੇ ਤੇ ਜਾ ਕੇ ਦੇਖਾਂ ਤਾਂ ਬਾਹਲਾ ਹੀ ਘੈਂਟ ਨੇ, ਬਹੁਤ ਸੋਹਣਾ ਵਾ ਉੱਪਰ ਵਿਊ, ਬਹੁਤ ਸੋਹਣਾ ਵਿਊ ਆ। ਨਾ ਪੁੱਤ, ਮੇਰਾ ਕੱਦੂ ਦੇਖ ਲਓ, ਸ਼ਰਾਰਤਾਂ ਕਰਨ ਲੱਗਿਆ। ਨਾ, ਸੱਟ ਲੱਗ ਜਾਣੀ ਹੈ ਤੇਰੇ, ਪਤਾ ਕਿਵੇਂ ਲੱਗਦੀ ਹੁੰਦੀ ਆ। ਓ ਚੰਗਾ, ਇੱਧਰ ਬਾਏ ਕਰ ਦੋ ਫਿਰ। ਬਾਏ ਨਹੀਂ ਕਰਨੀ? ਗੁੱਸੇ ਹੋਇਆ ਬੈਠਾ। ਕਿਵੇਂ ਗੁੱਸੇ ਆ? ਕਿੰਨਾ ਗੁੱਸੇ ਆ? ਹਾਂ, ਸੌਰੀ ਕਰ ਦੋ ਫਿਰ ਦੋਨੇ ਹੱਥਾਂ ਨਾਲ। ਸੌਰੀ। ਚਲੋ, ਸਤਿ ਸ਼੍ਰੀ ਅਕਾਲ ਵੀ ਕਰ ਦੋ ਹੁਣ। Thank you ਵੀ ਕਹਿ ਦੋ। ਤਾਂ ਮੇਰੇ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ। Thank you, bye. Thank you ਕਹੋ ਫਿਰ। ਬਾਏ। ਐਂ ਕਰ ਦੋ ਫਿਰ।
Bye.
<laughs> Bye.
Bye.